ਉਹ ਲੀਨਤਾ ਹਾਸਲ ਕਰਦਾ ਹੈ। ਮਹਾਰਾਜ ਕਹਿੰਦੇ, ਸੱਜਣਾ ਇੱਕ ਨਾਮ ਧਿਆਓ, ਜੇ ਮਿਲਣਾ ਜੇ ਜੁੜਿਆ ਨਹੀਂ ਗਿਆ, ਤੁਰਿਆ ਨਹੀਂ ਗਿਆ, ਅੰਦਰ ਨਾਮ ਨਹੀਂ ਵਸਿਆ, ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਭਾਂਡਾ ਧੋਏ ਬੈਸ ਧੂਪ ਦੇਵਾ, ਤਉ ਦੂਧੇ ਕੋ ਜਾਵ। ਭਾਂਡਾ ਨਾਮ ਹੈ ਪਾਤਰ ਦਾ, ਬਰਤਨ ਦਾ। ਮਹਾਰਾਜ ਕਹਿੰਦੇ, ਸੱਜਣਾ ਜੇ ਹਿਰਦੇ ਦੇ ਅੰਦਰ ਨਾਮ ਨਹੀਂ ਵਸਿਆ, ਭਗਵਾਨ ਨਹੀਂ ਪ੍ਰਗਟਿਆ, ਤੇ ਆਪਣੇ ਭਾਂਡੇ ਨੂੰ ਧੋ ਔਰ ਭਾਂਡੇ ਨੂੰ ਧੋਣਾ ਕਰ ਤੇ ਔਰ ਬੈਠ ਕੇ ਨਾ ਫਿਰ ਇਹਨੂੰ ਧੁੱਪ ਦੇ ਵਿੱਚ ਧੋ ਕੇ ਧੁੱਪੇ ਸੁਕਾ। ਜਿਹੜਾ ਦੁੱਧ ਰਿੜਕਣ ਵਾਲਾ ਭਾਂਡਾ ਹੁੰਦਾ ਨਾ, ਦਹੀਂ ਆਦਿ ਜਮਾਉਣ ਵਾਲਾ, ਸਿਆਣੀਆਂ ਮਾਤਾਵਾਂ ਨੇ ਕੀ ਕਰਨਾ, ਉਹਦੇ 'ਚ ਕੁਝ ਦਿਨਾਂ ਬਾਅਦ ਉਸ ਨੂੰ ਐ ਕੂਚ ਕੇ ਚੰਗੀ ਤਰ੍ਹਾਂ ਧੂਣੀ ਆਦਿ ਦੇ ਕੇ ਤੇ ਉਸ ਨੂੰ ਧੁੱਪੇ ਰੱਖ ਦੇਣਾ, ਬਈ ਇਹਦੇ ਵਿੱਚੋਂ ਛੰਦਰਾਨ ਜੀ ਚਲੀ ਜਾਵੇ, ਹੌਕ ਜੀ ਨਾ ਆਵੇ। ਤੇ ਧੂਫ ਆਦਿਕ ਸੁਗੰਧੀਆਂ ਤਾਂ ਦੇਣੀਆਂ, ਇਹਦੇ ਵਿੱਚ ਦੁੱਧ ਲੱਸੀ ਜਿਹੜੀ ਜੰਮੂਗੀ ਨਾ, ਉਹ ਵਿੱਚੋਂ ਛੰਦਰਾਨ ਜੀ ਹੌਕ ਜੀ ਨਹੀਂ ਆਏਗੀ, ਉਹਦੇ ਵਿੱਚੋਂ ਇਹ ਸੁਗੰਧਤ ਆਵੇਗੀ। ਮਹਾਰਾਜ ਕਹਿੰਦੇ ਭਾਂਡਾ ਜਿਹੜਾ ਤੇਰਾ ਹੈ ਨਾ ਹਿਰਦਾ, ਇਹ ਤਾਂ ਮੈਲਾ ਹੋ ਗਿਆ, ਇਹਦੇ ਵਿੱਚੋਂ ਤਾਂ ਵਿਕਾਰਾਂ ਦੀ ਬਦਬੂ, ਦੁਰਾਚਾਰਾਂ ਦੀ ਬਦਬੂ ਪਈ ਆਂਦੀ ਏ। ਇਹਨੂੰ ਪਹਿਲਾਂ ਧੋ, ਬੈਠ ਬੈਠਣਾ ਕਰ, ਅੰਦਰ ਦੀ ਬੈਸ ਵਾਸ਼ਨਾਵਾਂ ਨੂੰ ਖਤਮ ਕਰ, ਜਿਹੜੀਆਂ ਇਹਦੇ ਅੰਦਰ ਵਾਸ਼ਨਾ ਨੇ ਉਥਲ ਪਥਲ ਮਚਾਈ ਏ, ਤੇ ਉਹਨਾਂ ਨੂੰ ਖਤਮ ਕਰ। ਜਦੋਂ ਉਹਨਾਂ ਨੂੰ ਧੋਵੇਂਗਾ ਉਹ ਧੁੱਪ ਜਾਣਗੀਆਂ। ਔਰ ਸੱਜਣਾ ਨਿਸ਼ਕਾਮ ਕਰਮਾਂ ਦੇ ਨਾਲ, ਨਿਸ਼ਕਾਮ ਕਰਮਾਂ ਦੇ ਨਾਲ, ਕਾਮਨਾਵਾਂ ਤੋਂ ਰਹਿਤ ਹੋ ਕੇ ਉਹਨੂੰ ਧੋ ਤੇ ਧੂਫ ਦੇ। ਪਰਿਪੂਰਨ ਪਰਮਾਤਮਾ ਨੂੰ ਜਾਣਨਾ, ਪਰਮਾਤਮਾ ਨੂੰ ਆਰਾਧਨਾ ਔਰ ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਵਸਾਉਣਾ, ਸ਼ੁਭ ਭਾਵਨਾਵਾਂ ਨੂੰ ਕਹਿੰਦੇ ਤਾਂ ਫਿਰ ਕੀ ਹੋਏਗਾ, ਤਉ ਦੂਧੇ ਕੋ ਜਾਵਹੁ। ਫੇਰ ਉਹ ਭਾਂਡਾ ਸਾਫ ਸੁਥਰਾ ਬਣਾ ਕੇ ਫਿਰ ਦੁੱਧ ਲੈਣ ਵਾਸਤੇ ਤੁਰ ਅੱਗੇ ਹੋ। ਤੇ ਜੇ ਕਈ ਵਾਰ ਦੁੱਧ ਲੈਣ ਚਲੇ ਜਾਈਏ ਨਾ, ਤੇ ਜਿੱਥੋਂ ਦੁੱਧ ਲਿਆਉਣਾ ਹੋਵੇ ਕਹਿੰਦੇ ਭਾਂਡਾ ਤਾਂ ਸਾਫ਼ ਕਰ ਲਿਆਉਂਦਾ, ਪਹਿਲਾਂ ਭਾਂਡਾ ਧੋ ਫਿਰ ਦੁੱਧ ਪਵਾਈ, ਮੁੜ ਕੇ ਦੁੱਧ ਜਿਹੜਾ ਤੇਰੇ ਯੋਗ ਨਾ ਰਹਿ ਗਿਆ, ਪੀਣ ਦੇ ਯੋਗ ਨਾ ਰਹਿ ਗਿਆ, ਚਾਹ ਪਾਣੀ ਬਣਾਉਣ ਦੇ ਯੋਗ ਨਾ ਰਹਿ ਗਿਆ, ਤੇ ਲਾਮਾ ਕਿਹਨੂੰ? ਵੀ ਦੁੱਧ ਵਾਲੇ ਨੇ ਦੁੱਧ ਮਾੜਾ ਦਿੱਤਾ, ਦੁੱਧ ਨਹੀਂ ਸੀ ਚੰਗਾ। ਦੁੱਧ ਤਾਂ ਚੰਗਾ ਸੀ ਪਰ ਭਾਂਡਾ ਸਵੱਛ ਨਹੀਂ ਸੀ। ਮਹਾਰਾਜ ਕਹਿੰਦੇ ਦੁੱਧ ਤਾਂ ਬੜਾ ਪਵਿੱਤਰ ਏ, ਵਾਹਿਗੁਰੂ ਦਾ ਨਾਮ ਬੜਾ ਪਵਿੱਤਰ ਏ, ਗਿਆਨ ਬੜਾ ਪਵਿੱਤਰ ਏ, ਭਲਿਆ ਹਿਰਦਾ ਅਸ਼ੁੱਧੀਆਂ ਦੇ ਨਾਲ ਭਰਿਆ ਹੋਇਆ ਹੈ। ਇਹਨਾਂ ਅਸ਼ੁੱਧੀਆਂ ਨੂੰ ਗੁਸਤਾਖੀਆਂ ਨੂੰ, ਗੁਨਾਹਾਂ ਨੂੰ ਅੰਦਰੋਂ ਧੋ ਕੇ ਬਾਹਰ ਕੱਢ ਤੇ ਸੱਜਣਾ ਫਿਰ ਪ੍ਰਭੂ ਵੱਲ ਨੂੰ ਨਾਮ ਲੈਣ ਵਾਸਤੇ ਤੁਰ। ਫਿਰ ਨਾਮ ਅੰਦਰ ਵਸਣਾ ਹੀ ਔਰ ਫਿਰ ਹਿਰਦੇ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਹੋਵਣੀ ਓ, ਉਸ ਪਾਸੇ ਨੂੰ ਤੁਰ। ਫਿਰ ਕੀ ਕਹਿੰਦੇ? ਦੂਧ ਕਰਮ ਫੁਨ ਸੁਰਤ ਸਮਾਇਣ। ਔਰ ਦੁੱਧ ਜਿਹੜਾ ਹੈ ਇਹ ਨਿਸ਼ਕਾਮ ਕਰਮ, ਜਿਹੜਾ ਕਰਮਾਂ ਨੂੰ ਕਮਾਉਣਾ, ਗੁਰੂ ਦੇ ਉਪਦੇਸ਼ ਨੂੰ, ਕਰਮ ਪਰਮਾਤਮਾ ਵਾਲੇ ਹੋਣੇ, ਪਰਮਾਤਮਾ ਅਨੁਸਾਰ ਹੋਣੇ, ਉਹ ਕਰਮ ਤਿਆਗ ਦੇਣੇ ਜਿਹੜੇ ਵਿਕਾਰਾਂ ਵੱਲ ਨੂੰ, ਦੁਰਾਚਾਰ ਵੱਲ ਨੂੰ ਲਿਜਾਂਦੇ ਆ। ਫਰੀਦਾ ਜਿਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕੁਝ ਕਰਮਾਂ ਕਰਕੇ ਨੇੜੇ ਚਲੇ ਗਏ, ਕੁਝ ਕਰਮਾਂ ਕਰਕੇ ਦੂਰ ਚਲੇ ਗਏ। ਕਹਿੰਦੇ ਉਹ ਕਰਮ ਕਮਾਉਣੇ ਕਰਨੇ ਜਿਹੜੇ ਉਹ ਗੁਰੂ ਵਾਲੇ, ਗੁਰੂ ਦੇ ਉਪਦੇਸ਼ ਨੂੰ ਕਮਾਉਣਾ। ਤੇ ਫਿਰ ਕੀ ਹੋਏਗਾ? ਫੁਨ ਫੇਰ ਸੁਰਤ ਸਮਾਇਨ, ਜਿਹੜਾ ਸੁਰਤ ਨੂੰ ਟਿਕਾਉਣਾ, ਇਕਾਗਰਤਾ ਬਣਾਉਣੀ ਅੰਦਰ, ਤੇ ਸੁਰਤ ਨੂੰ ਸ਼ਬਦ ਵਿੱਚ ਟਿਕਾਉਣਾ, ਜੋੜਨਾ। ਸਮਾਇਨ ਨਾਮ ਅਰਥ ਇਹਦੇ ਵਿਦਵਾਨਾਂ ਨੇ ਜਾਗ ਕੀਤੇ ਆ। ਜਿਹੜਾ ਆਪਾਂ ਦੁੱਧ ਜਮਾਉਣ ਵਾਸਤੇ ਚਾਹੇ ਦਹੀਂ ਦਾ ਚਮਚ ਚਾਹੇ ਲੱਸੀ ਦਾ ਪਾ ਦਿੰਦੇ ਨਾ, ਉਹਨੂੰ ਜਾਗ ਕਹਿੰਦੇ ਨੇ। ਆਮ ਹੁਣ ਤਾਂ ਮੈਨੂੰ ਪਤਾ ਨਹੀਂ ਇੱਧਰਲੇ ਇਲਾਕੇ 'ਚ ਕੀ ਕਹਿੰਦੇ ਆ, ਸਾਡੇ ਕੰਨੀ ਉਹਨੂੰ ਜਾਗ ਹੀ ਕਹਿੰਦੇ ਆ। ਔਰ ਮਹਾਰਾਜ ਨੇ ਵੀ ਉਹਦਾ ਅਰਥ ਵਿਦਵਾਨਾਂ ਨੇ ਵੀ ਜਾਗ ਹੀ ਕੀਤਾ। ਕਹਿੰਦੇ ਉਹ ਲੱਸੀ ਖੱਟਾ ਆਦਿ ਜਿਹੜਾ ਦੁੱਧ ਨੂੰ ਲਾਉਣਾ, ਜਿਹੜੀ ਸੁਰਤ ਇਕਾਗਰਤਾ ਬਣਾ ਕੇ ਸ਼ਬਦ ਵਿੱਚ ਮਿਲਾਉਣੀ ਆ ਨਾ, ਇਹ ਸਮਝੋ ਉਸ ਦੁੱਧ ਨੂੰ ਜਾਗ ਲਾਉਣੀ ਹੈ ਅੰਦਰ, ਇਹ ਜਾਗ ਲਾਉਣੀ ਹੈ। ਫਿਰ ਕੀ ਕਰਨਾ ਹੈ? ਹੋਏ ਨਿਰਾਸ ਜਮਾਵੋ, ਔਰ ਕਾਮਨਾਵਾਂ ਤੋਂ, ਵਾਸ਼ਨਾਵਾਂ ਤੋਂ, ਇੱਛਾਵਾਂ ਤੋਂ ਨਿਰਾਸ ਰਹਿਤ ਹੋ ਕੇ, ਕੋਈ ਇੱਛਾ ਨਹੀਂ ਔਰ ਉਹਦੇ ਤੋਂ ਰਹਿਤ ਹੋ ਕੇ, ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਨਿਰਾਸ਼ ਹੋ ਕੇ ਕੇਵਲ ਭਗਤ ਕੀਰਤਨ ਸੰਗ ਰਾਚੈ। ਭਗਤੀ ਕਰਨ ਵਾਲਾ ਭਗਤੀ ਕਰਦਿਆਂ ਉਹ ਪ੍ਰਭੂ ਦੀ ਕੀਰਤੀ ਦੇ ਵਿੱਚ ਰਚਿਆ ਮਚਿਆ ਹੋਏ ਨਿਰਾਸ ਜਮਾਵੋ। ਇਹ ਅੰਦਰ ਤਾਂ ਟਿਕਣਾ ਹੀ। ਅੱਜ ਜਪਜੀ ਸਾਹਿਬ ਅਸੀਂ ਪੜ੍ਹਦੇ ਨਹੀਂ ਹੁੰਦੇ, ਮੱਥਾ ਟੇਕ ਨਹੀਂ ਰਹੇ ਹੁੰਦੇ, ਨਤਮਸਤਕ ਹੋ ਨਹੀਂ ਰਹੇ ਹੁੰਦੇ, ਪਤਾ ਨਹੀਂ ਕਿੰਨੀਆਂ ਕੁ ਅਰਦਾਸਾਂ ਇੱਕ ਅਰਦਾਸ ਬੇਨਤੀ ਚ ਮੰਗਾਂ ਮੂਹਰੇ ਰੱਖੀਆਂ ਹੁੰਦੀਆਂ। ਗੁਸਤਾਖੀ ਮਾਫ ਕਰਨਾ, ਸਾਨੂੰ ਮੰਗਾਂ ਲੈ ਕੇ ਆਉਂਦੀਆਂ ਨੇ ਇੱਥੇ, ਡਿਮਾਂਡਾਂ ਲੈ ਕੇ ਆਉਂਦੀਆਂ ਨੇ। ਅਰਦਾਸ ਕਰਦਿਆਂ ਆ ਵੀ ਦੇ, ਆ ਵੀ ਦੇ, ਆ ਵੀ ਦੇ, ਆ ਵੀ ਦੇ, ਆ ਵੀ ਦੇ।
ਤੇ ਦਾਤੇ ਨੂੰ ਕੋਈ ਵਿਰਲਾ ਹੀ ਮੰਗਦਾ, ਕੁਝ ਨਹੀਂ ਚਾਹੀਦਾ, ਤੂੰ ਚਾਹੀਦਾ। ਮੈਂ ਕੁਝ ਮੰਗਣ ਨਹੀਂ ਆਇਆ, ਮੈਂ ਤੇਰੇ ਲਈ ਆਇਆ ਹਾਂ। ਮੈਨੂੰ ਨਾਮ ਦੇ, ਮੈਨੂੰ ਤੂੰ ਮਿਲੇ, ਮੈਂ ਤੇਰੇ ਵਿੱਚ ਅਭੇਦ ਹੋਵਾਂ, ਮੈਨੂੰ ਇਹ ਚਾਹੀਦਾ। ਉਹ ਕੋਈ ਵਿਰਲਾ ਹੀ ਇੱਕ ਅੱਧਾ ਸਿੱਖ ਹੁੰਦਾ ਆ, ਨਹੀਂ ਤੇ ਸਭ ਮੰਗਾਂ ਹੀ ਲੈ ਕੇ ਆਉਂਦੀਆਂ ਨੇ ਔਰ ਮੰਗਾਂ ਹੀ ਲੈ ਕੇ ਆਉਂਦੀਆਂ ਨੇ, ਪਦਾਰਥਾਂ ਨੂੰ ਹੀ ਗੁਰੂ ਤੋਂ ਲੈਣ ਆਉਣੇ ਆ। ਤੇ ਜਦੋਂ ਪਦਾਰਥਾਂ ਦਾ ਖਰੀਦੋ ਖਰਾਦੀ ਹੋਣ ਲੱਗ ਪਏ, ਬਾਜ਼ਾਰ ਦੇ ਵਿੱਚੋਂ ਵਸਤੂ ਖਰੀਦੀਆਂ ਜਾਂਦੀਆਂ ਨੇ, ਦੁਕਾਨ ਤੇ ਜਾ ਕੇ ਆ ਵੀ ਮੈਨੂੰ ਚਾਹੀਦਾ, ਆ ਵੀ ਦੇ ਦਿਓ, ਆ ਵੀ ਦੇ ਦਿਓ, ਆ ਵੀ ਦੇ ਦਿਓ। ਕੋਈ ਦੁਕਾਨਦਾਰ ਨੂੰ ਨਹੀਂ ਕਹਿੰਦਾ ਤੂੰ ਹੀ ਚੱਲ, ਨਹੀਂ ਕਹਿੰਦਾ। ਅਸੀਂ ਦਰਬਾਰ ਨੂੰ ਵੀ ਬਾਜ਼ਾਰ ਬਣਾ ਦਿੱਤਾ ਹੈ। ਇੰਨੀਆਂ ਕਾਮਨਾਵਾਂ, ਇੰਨੀਆਂ ਮੰਗਾਂ, ਇੰਨੀਆਂ ਡਿਮਾਂਡਾਂ ਨਿਰੰਕਾਰ ਨੂੰ। ਕਿਸੇ ਨੇ ਦੁਕਾਨ ਤੇ ਬੈਠ ਕੇ, ਹੱਟ ਤੇ ਬੈਠ ਕੇ ਮਾਲਕ ਵਾਲਾ ਹੋਕਾ ਚਲਾ ਦਿੱਤਾ ਹੈ, ਵਾਹਿਗੁਰੂ ਵਾਹਿਗੁਰੂ ਚਲਾ ਦਿੱਤਾ ਹੈ, ਰੱਬ ਦਾ ਘਰ ਬਣਾ ਲਿਆ ਹਿਰਦੇ ਨੂੰ, ਉੱਥੇ ਰੱਬ ਜਪਣ ਲੱਗ ਪਿਆ, ਉਹਨੇ ਬਾਜ਼ਾਰ ਨੂੰ ਦਰਬਾਰ ਬਣਾ ਦਿੱਤਾ ਹੈ। ਕਿਸੇ ਮੇਰੇ ਵਰਗੇ ਨੇ ਆ ਕੇ ਦਰਬਾਰ ਵਿੱਚ ਵੀ ਉਹੀ ਉਥਲ ਪੁਥਲ ਮਚਾ ਛੱਡੀ, ਉਹਨੇ ਇੱਥੇ ਵੀ ਵਪਾਰ ਚਲਾ ਦਿੱਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਇੱਥੇ ਆ ਕੇ ਵੀ ਜੀਵ ਨਿਰਾਸ਼ ਨਿਰਇਸ਼ਤ ਨਹੀਂ ਹੋਇਆ, ਇਹਨਾਂ ਤੋਂ ਰਹਿਤ ਨਹੀਂ ਹੋਇਆ। ਜੇ ਹਿਰਦੇ 'ਚ ਨਾਮ ਟਿਕਾਉਣਾ ਵਸਾਉਣਾ ਹੈ, ਚਾਹੁਣਾ ਹੈ ਟਿਕਿਆ ਰਹੇ, ਫਿਰ ਨਿਰਾਸ਼ ਹੋ, ਕਾਮਨਾਵਾਂ ਤੋਂ ਨਿਰਇਸ਼ਤ ਹੋ, ਫਿਰ ਜੰਮੇਗਾ, ਅੰਦਰ ਟਿਕੇਗਾ, ਵਸੇਗਾ ਨਾਮ ਔਰ ਹਿਰਦੇ ਦੇ ਅੰਦਰ ਟਿਕ ਜਾਏਗਾ। ਤੇ ਸੱਜਣਾ ਜਪੋ ਤਾਂ ਏਕੋ ਨਾਮਾ, ਇੱਕ ਨਾਮ ਨੂੰ ਜਪ, ਇੱਕ ਪਰਮਾਤਮਾ ਦੇ ਨਾਮ ਨੂੰ, ਅਵਰ ਨਿਰਾਫਲ ਕਾਮਾ। ਜਦੋਂ ਇੱਕ ਨਾਮ ਨੂੰ ਜਪੇਗਾ, ਹੋਰ ਜਿੰਨੇ ਕਾਰਜ ਨੇ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਹੋਰ ਕਾਰਜ ਤੇਰੇ ਕਿਤੇ ਕੰਮ ਨਹੀਂ। ਤੇ ਇਹਦਾ ਅਰਥ ਦੂਜਾ ਅਸੀਂ ਇਹ ਨਾ ਆਪਣੇ ਆਪ ਬਣਾ ਲਈਏ ਵੀ ਛੱਡ ਕੇ ਹੀ ਬਹਿ ਜਾਣਾ ਹੈ।
ਇਹ ਨਕਾਰਤ ਬਿਰਤੀ ਵੀ ਨਹੀਂ ਮਹਾਰਾਜ ਨੇ ਦਿੱਤੀ, ਉਹਨਾਂ ਵਿੱਚ ਖਚਤ ਨਹੀਂ ਹੋਣਾ। ਕਾਰੋਬਾਰ ਕਰਦਿਆਂ, ਸਭ ਕੁਝ ਕਰਦਿਆਂ ਨਿਰੰਕਾਰ ਚੇਤੇ ਰਵੇ। ਨਿਰੰਕਾਰ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਚਿੱਤ ਪਰਮਾਤਮਾ ਨਾਲ ਹੋਵੇ, ਉਹਨਾਂ ਦੀ ਪਕੜ ਨਾ ਹੋਵੇ। ਪਕੜ ਤਿਆਗਣੀ ਆ, ਕਾਰੋਬਾਰ ਸਭ ਕੁਝ ਛੱਡਣਾ ਨਹੀਂ, ਧਰਮ ਦੀ ਕਿਰਤ ਬਿਰਤ ਕਰਨੀ, ਇੱਕ ਨਾਮ ਨੂੰ ਜਪ, ਬਾਕੀ ਨਿਸਫਲ ਨੇ।
ਨਿਭਣ ਵਾਲੇ ਨਹੀਂ। ਮਹਾਰਾਜ ਵਿਸਰਾਮ ਦੇ ਕੇ, ਸਥਾਈ ਦੇ ਕੇ ਫਰਮਾਉਂਦੇ ਰਹਾਓ, ਕਿਰਪਾ ਕਰਦੇ ਨੇ। ਇਹਨਾਂ ਦਾ ਮੈਂ ਸੰਖੇਪ ਰੂਪ ਆਪ ਦੇ ਨਾਲ ਸਾਂਝ ਪਾ ਰਿਹਾ, ਸੰਖੇਪ ਤੋਂ ਸੰਖੇਪ, ਕਿਉਂਕਿ ਵਿਸਥਾਰ ਗੁਰੂ ਨੇ ਬੜਾ ਕੀਤਾ ਹੈ, ਵਿਦਵਾਨਾਂ ਨੇ ਬੜਾ ਕੀਤਾ ਹੈ। ਮੇਰੀ ਮਤ ਥੋੜੀ ਆ, ਮੇਰੇ ਤੋਂ ਇੰਨਾ ਵਿਸਥਾਰ ਨਹੀਂ ਹੋ ਸਕਦਾ, ਸਮਾਂ ਥੋੜਾ ਆ, ਇੰਨੇ ਸਮੇਂ 'ਚ ਵਿਸਥਾਰ ਨਹੀਂ ਹੋ ਸਕਦਾ। ਫਿਰ ਵੀ ਗੁਰੂ ਕਿਰਪਾ ਜਿੰਨੀ ਕਰਦੇ, ਆਪ ਸੰਗਤ ਕਿਰਪਾ ਕਰਦੇ, ਉਸ ਅਨੁਸਾਰ ਜਿੰਨੀ ਕੁ ਮਤ ਬੁੱਧ ਗੁਰੂ ਬਖਸ਼ ਦੇ ਉਹਦੇ ਅਨੁਸਾਰ। ਮਹਾਰਾਜ ਕਹਿੰਦੇ ਇਹੋ ਮਨ ਈਟੀ ਹਾਥ ਕਰੋ, ਫੁਨ ਨੇਤਰੂ ਨੀਂਦ ਨਾ ਆਵੇ। ਫਿਰ ਦੁੱਧ ਨੂੰ ਰਿੜਕਣਾ ਹੈ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰੇੜਕਾ ਪਾਉਣ ਲਈ ਔਰ ਚਾਟੀ ਤੇ ਨਹੀਂ ਮੁਧਾਨੀ ਤੇ ਉਹਨੂੰ ਨੇਤਰਾ ਹੁੰਦਾ ਹੈ। ਹੁਣ ਤਾਂ ਮਸ਼ੀਨੀ ਯੁੱਗ ਆ ਗਿਆ ਨਾ ਜੀ, ਪਹਿਲਾਂ ਕਿਤੇ ਕਿਤੇ ਘਰਾਂ ਦੇ ਵਿੱਚ ਅਜੇ ਵੀ ਉਹ ਪਈਆਂ ਹੋਈਆਂ ਨੇ ਮਧਾਣੀਆਂ, ਤੇ ਪੁਰਾਣੀਆਂ ਮਾਈਆਂ ਨੂੰ ਪਤਾ ਇਹ ਰਿੜਕਣੇ ਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਉਹ ਜਿਹੜੀ ਮਧਾਣੀ ਰਿੜਕਣ ਵਾਸਤੇ ਨਾ ਉਹਦੇ ਦਾਲੇ ਦਾਲੇ ਰੱਸੀ ਵਲੇਟੀ ਹੁੰਦੀ, ਰੱਸੀ, ਤੇ ਰੱਸੀ ਦੇ ਨਾਲ ਨਾ ਔਰ 3-4 ਇੰਚ ਦੀਆਂ ਦੋ ਗੁੱਲੀਆਂ ਜਿਹੀਆਂ ਬੱਧੀਆਂ ਹੁੰਦੀਆਂ ਲੱਕੜ ਦੀਆਂ, ਤੇ ਵਿਚਾਲੇ ਉਹਦੇ ਤੋਂ ਘੜ ਕੇ ਵੀ ਉੱਤੇ ਰੱਸੀ ਟਿਕੀ ਰਵੇ, ਉਹ ਉੱਥੇ ਬੱਧੀ ਹੁੰਦੀ ਰੱਸੀ। ਤੇ ਵਲੇਟੇ ਨਾਲ ਸੱਜੇ ਨੂੰ ਖਿੱਚਿਆ ਉਧਰ ਨੂੰ, ਖੱਬੇ ਨੂੰ, ਜਿਹੜੀਆਂ ਈਟੀਆਂ ਹੁੰਦੀਆਂ ਨਾ ਉਹ ਲੱਕੜ ਦੇ ਟੁਕੜੇ, ਉਹ ਉਂਗਲਾਂ ਦੇ ਵਿੱਚ ਦੀ ਆ ਜਾਂਦੇ ਉਂਗਲਾਂ 'ਚ, ਤੇ ਰੱਸੀ ਇਹਨਾਂ ਸਪੇਸ ਥਾਣੀ ਬਾਹਰ ਹੁੰਦੀ ਏ ਬਈ ਰੱਸੀ ਹੱਥੋਂ ਨਿਕਲੇ ਨਾ। ਉਹਦਾ ਜ਼ਿਆਦਾ ਹੋਰ ਮਤਲਬ ਨਹੀਂ, ਉਹਦੇ ਨਾਲ ਖਿੱਚ ਕੇ ਪਕੜ ਬਣਾ ਕੇ ਤੇ ਉਹਨੂੰ ਰਿੜਕਣਾ। ਜੇ ਉਹ ਪਕੜ ਚੋਂ ਨਿਕਲ ਜੇ ਤੇ ਚਾਟੀ ਵੀ ਟੁੱਟ ਜਾਂਦੀ ਏ, ਇੱਕ ਪਾਸੇ ਉਹ ਹੱਥ ਚੋਂ ਨਿਕਲ ਗਈ ਤੇ ਉਹ ਕੋੜ ਵੱਜਦਾ ਹੈ, ਉਹਦੇ ਨਾਲ ਬੈਲੈਂਸ ਵਿਗੜ ਜਾਂਦਾ ਹੈ, ਚਾਟੀ ਟੁੱਟ ਜਾਂਦੀ, ਦਹੀਂ ਸਭ ਕੁਝ ਲੱਸੀ ਰੁੜ ਜਾਂਦੀ। ਮਹਾਰਾਜ ਕਹਿੰਦੇ ਜਿਹੜਾ ਤੇਰਾ ਮਨ ਤੇ ਮਨ ਬੁੱਧ ਆ ਨਾ, ਇਹਨੂੰ ਪਕੜ ਵਿੱਚ ਲਿਆ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ, ਚਾਰੇ ਕੁੰਡਾਂ ਭਾਲੇ। ਮੈਂ ਸੰਖੇਪ ਕਰਾਂ, ਮਹਾਰਾਜ ਕਹਿੰਦੇ ਇਹਨੂੰ ਪਕੜ ਚ ਲਿਆ। ਜਦੋਂ ਇਹ ਹੱਥੋਂ ਨਿਕਲ ਜਾਂਦਾ ਹੈ ਨਾ ਹੱਥ ਚੋਂ, ਉਦੋਂ ਫਿਰ ਭੰਨਦਾ ਹੈ, ਤੋੜਦਾ ਹੈ, ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਫਿਰ ਇਹ ਖਲਾਰੇ ਹੀ ਪਾਉਂਦਾ, ਹੋਰ ਕੁਛ ਨਹੀਂ ਕਰਦਾ। ਇਹਨੂੰ ਪਕੜ ਚ ਲਿਆ ਤੇ ਆਪਣੀ ਪਕੜ ਚ ਲਿਆ ਕੇ ਫਿਰ ਰਿੜਕ। ਹਰ ਕਾ ਬਲੋਵਣਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਇਹਨੂੰ ਰਿੜਕ ਤੇ ਔਰ ਕਹਿੰਦੇ ਨੂੰ ਹੱਥ ਵਿੱਚ ਲਿਆ, ਮਨ ਬੁੱਧ ਰੂਪ ਹੱਥਾਂ ਨੂੰ ਪਕੜ ਵਿੱਚ ਲਿਆ, ਇਕਾਗਰਤਾ ਬਣਾ, ਅਧੀਨ ਕਰ ਆਪਣੇ।
ਇਹਨਾਂ ਦੇ ਅਧੀਨ ਨਾ ਫੁੰਨ ਫੇਰ ਨੇਤਰੋ ਨੀਂਦ ਨਾ ਆਵੈ। ਔਰ ਨੇਤਰਾ ਜਿਹੜਾ ਹੈ ਬਣਾਉਣਾ ਔਰ ਸੁਰਤ ਲੰਬੀ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੱਜਣਾ, ਫਿਰ ਜਪਦਿਆਂ ਹੋਇਆਂ ਜਿਵੇਂ ਰਿੜਕਦਿਆਂ ਬੜੀ ਸਾਵਧਾਨੀ ਰੱਖਣੀ ਪੈਂਦੀ ਨਾ, ਜਪਦਿਆਂ ਹੋਇਆਂ ਅਵਿਦਿਆ ਦੀ ਨੀਂਦ ਵਿੱਚੋਂ ਤੇ ਔਰ ਅਗਿਆਨਤਾ ਦੇ ਹਨੇਰੇ ਵਿੱਚੋਂ ਜਾਗਦੇ ਰਹਿਣਾ। ਅੰਦਰੋਂ ਕਦੇ ਅਗਿਆਨ ਦੇ ਹਨੇਰੇ ਵਿੱਚ ਅਵਿਦਿਆ ਦੀ ਨੀਂਦੇ ਖੁਰਾਟੇ ਨਹੀਂ ਮਾਰਨੇ, ਉਹ ਤੇਰੇ ਮਨ ਬੁੱਧ ਰੂਪ ਨੇਤਰਾਂ ਵਿੱਚ ਨੀਂਦ ਨਾ ਆਵੇ। ਇਹ ਨੇਤਰਾ ਬਣਾ, ਰੱਬ ਵੱਲ ਨੂੰ ਜਾਗਦਾ ਰਵੇਂ, ਜਪਦਾ ਰਹੇ, ਜੁੜਿਆ ਰਹੇ ਤੇ ਸਾਵਧਾਨੀ ਬਣੀ ਰਹੇ, ਮਨ ਇੱਧਰ ਉੱਧਰ ਭਟਕੇ ਨਾ। ਇਹ ਨੇਤਰਾ ਬਣਾ, ਇਸ ਤਰ੍ਹਾਂ ਦਾ ਨੇਤਰਾ ਬਣਾ ਤੇ ਹਿਰਦੇ ਦੇ ਅੰਦਰ ਧਾਰਨ ਕਰ। ਮਹਾਰਾਜ ਕਹਿੰਦੇ ਫਿਰ ਰੱਬ ਅੰਦਰ ਵਸੇਗਾ। ਰਸਨਾ ਨਾਮ ਜਪੋ ਤਬ ਮਥੀਐ। ਹੁਣ ਰਿੜਕਣਾ ਕੀ? ਕਹਿੰਦੇ ਜਿਹੜਾ ਰਸਨਾ, ਇਹ ਰਸਾਂ ਨੂੰ ਜਦੋਂ ਮਾਣਦੀ ਉਦੋਂ ਇਹਨੂੰ ਰਸਨਾ ਕਹਿੰਦੇ ਆ, ਔਰ ਵਿਦਵਾਨ ਤੇ ਜਦੋਂ ਬੋਲਦੀ ਉਦੋਂ ਜ਼ੁਬਾਨ ਕਹਿੰਦੇ ਆ, ਹੈ ਇੱਕੋ ਹੀ। ਕਹਿਣ ਲੱਗੇ ਇਹਦੇ ਨਾਲ ਜਪਣਾ ਜਿਹੜਾ ਹੈ ਨਾ, ਵਾਹਿਗੁਰੂ ਦਾ ਆਦਾਨ ਪ੍ਰਦਾਨ ਕਰਨਾ। ਔਰ ਕਹਿੰਦੇ ਇਹ ਆ ਮਥਨਾ, ਰਿੜਕਣਾ, ਇਹ ਰੇੜਕਾ ਪਾ ਵਾਹਿਗੁਰੂ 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 ਵਾਹਿਗੁਰੂ। ਜਿਵੇਂ ਮੁਧਾਨੀ ਰਿੜਕੀ ਦੀ ਨਾ, ਕਦੇ ਸੱਜੇ ਨੂੰ ਕਦੇ ਖੱਬੇ ਨੂੰ, ਤੇ ਕਦੇ ਸਾਸ ਅੰਦਰ ਨੂੰ ਕਦੇ ਬਾਹਰ ਨੂੰ, ਕਦੇ ਅੰਦਰ ਨੂੰ ਕਦੇ ਬਾਹਰ ਨੂੰ। ਔਰ ਇਹ ਰੇੜਕਾ ਪਾ ਇਨ ਬਿਧ ਅੰਮ੍ਰਿਤ ਪਾਵੋ, ਤੇ ਉਹ ਰਿੜਕ ਰਿੜਕ ਕੇ ਰਿੜਕ ਰਿੜਕ ਕੇ ਫਿਰ ਉਹਦੇ ਵਿੱਚੋਂ ਮੱਖਣ ਨਿਕਲ ਆਉਂਦਾ ਹੈ, ਤੱਤ ਉਹਦਾ ਨਿਕਲ ਆਉਂਦਾ ਹੈ। ਤੇ ਜਪ ਜਪ ਕੇ ਜਪ ਜਪ ਕੇ ਤੇਰੇ ਅੰਦਰੋਂ ਵਾਹਿਗੁਰੂ ਦਾ ਨਾਮ ਅੰਮ੍ਰਿਤ ਪ੍ਰਗਟ ਹੋ ਆਵੇਗਾ। ਇੰਨੀ ਕੁ ਥੰਧਿਆਈ ਦੇਵੇਗਾ, ਤੇਰੀ ਜਨਮਾਂ ਜਨਮਾਂਤਰਾਂ ਦੀ ਖੁਸ਼ਕੀ ਚੱਕ ਦੇਵੇਗਾ। ਅੰਦਰ ਇੰਨਾ ਕੁ ਤਾਕਤਵਰ ਹੋ ਜਾਏਗਾ, ਉਹ ਅੰਦਰੋਂ ਅੰਮ੍ਰਿਤ ਦੀ ਪ੍ਰਾਪਤੀ ਹੋਵੇਗੀ ਵਾਹਿਗੁਰੂ ਦੇ ਨਾਮ ਦੀ। ਇਸ ਢੰਗ ਨਾਲ ਆਤਮਿਕ ਆਨੰਦ ਦਾ ਮੱਖਣ ਪੈਦਾ ਹੋਵੇਗਾ। ਮਨ ਸੰਪਟ ਜਿਤ ਸਤ ਸਰ ਨਾਮਨ ਭਾਵਨ ਪਾਤੀ ਤ੍ਰਿਪਤ ਕਰੇ। ਕਹਿੰਦੇ ਮਨ ਨੂੰ ਡੱਬਾ ਬਣਾ। ਸੰਪਟ ਦਾ ਅਰਥ ਡੱਬਾ ਹੁੰਦਾ, ਮੈਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਏ। ਔਰ ਡੱਬਾ, ਤੇ ਡੱਬੇ ਦੇ ਵਿੱਚ ਉਹ ਜਦੋਂ ਮੱਖਣ ਨਿਕਲ ਆਉਂਦਾ ਤੇ ਫਿਰ ਉਹਨੂੰ ਜਾਂ ਮਰਦਬਾਨ ਹੁੰਦੇ ਆ ਬਣਾਏ ਹੋਏ, ਉਹਦੇ ਵਿੱਚ ਮਾਈਆਂ ਬੀਬੀਆਂ ਕੱਢ ਲੈਂਦੀਆਂ ਨੇ। ਹੁਣ ਸਟੀਲ ਆਦਿ ਦੇ ਡੱਬੇ ਆ ਗਏ, ਉਹਨਾਂ 'ਚ ਰੱਖ ਕੇ ਮੱਖਣ ਨੂੰ ਬੰਦ ਕਰ ਲੈਂਦੀਆਂ ਨੇ। ਕਹਿਣ ਲੱਗੇ ਸੱਜਣਾ, ਉਹ ਜਿਵੇਂ ਕੀਮਤੀ ਵਸਤੂ ਬੰਦ ਕੀਤੀ ਨਾ, ਉਧਰੋਂ ਵੀ ਤੇ ਉਧਰੋਂ ਵੀ, ਸੱਜਣਾ ਮਨ ਨੂੰ ਡੱਬਾ ਬਣਾ, ਵਾਹਿਗੁਰੂ ਦਾ ਨਾਮ ਵਿੱਚ ਧਰ, ਤੇ ਬੰਦ ਕਰਨ ਦਾ ਮਤਲਬ ਪਤਾ ਕੀ ਏ? ਅੰਦਰ ਟਿਕਾਉਣਾ, ਟਿਕਿਆ ਰਵੇ, ਨਾ ਉਧਰ ਨਾ ਉਧਰ ਨੂੰ, ਅੰਦਰ ਟਿਕਾ, ਅੰਦਰ ਵਸਾ। ਔਰ ਫਿਰ ਇਹ ਵਸੂ ਕਿੱਥੋਂ, ਪ੍ਰਾਪਤੀ ਕਿੱਥੋਂ? ਸਤ ਸਰ ਨਾਵਣ। ਸਤ ਦਾ ਜਿਹੜਾ ਸਰ ਸਰੋਵਰ ਏ, ਸਤ ਸੰਗਤ, ਜਿੱਥੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਉਸ ਸਤਿਗੁਰੂ ਦੀ ਸੰਗਤ ਰੂਪ ਸਰੋਵਰ ਵਿੱਚ ਆ, ਜਿੱਥੇ ਗੁਰੂ ਦਾ ਵਾਸਾ ਈ, ਇੱਥੇ ਆ ਕੇ ਨਹਾਵਣ ਇਸ਼ਨਾਨ ਕਰ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਈ ਅਰੋਗਾ। ਇੱਥੇ ਆ ਕੇ ਅੰਤਰ ਦੀ ਮੈਲ ਉਤਾਰ, ਅੰਦਰੋਂ ਧੋ ਧੋ ਕੇ ਮੈਲ ਨੂੰ ਬਾਹਰ ਕੱਢ, ਤਾਂ ਨਾਮ ਟਿਕੇਗਾ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨ ਹੋਏ। ਮੈਲ ਨੂੰ ਉਤਾਰ, ਭਾਵਨ ਪਾਤੀ ਤ੍ਰਿਪਤ ਕਰੇ। ਕਹਿੰਦੇ ਭਾਵਨਾ ਜਿਹੜੀ ਆ ਨਾ, ਇਹਦਾ ਪਾਤਰ ਭਾਂਡਾ ਬਣਾ ਸ਼ਰਧਾ ਰੂਪੀ, ਔਰ ਇਹ ਭਾਵਨਾ ਬਣਾ, ਭਾਵਨ ਪਾਤੀ ਤ੍ਰਿਪਤ ਕਰੇ। ਕਹਿੰਦੇ ਫਿਰ ਪੂਜਾ ਕਰਨੀ ਹੈ ਨਾ ਪ੍ਰਮਾਤਮਾ ਦੀ, ਕੋਈ ਤੁਲਸੀ ਦੇ ਪੱਤੇ ਚੱਕੀ ਫਿਰਦਾ, ਕੋਈ ਫੁੱਲ, ਕਹਿਣ ਲੱਗੇ ਤੂੰ ਆਪਣੇ ਹਿਰਦੇ ਨੂੰ ਔਰ ਭਾਵਨਾ ਦੇ ਪੱਤੇ ਬਣਾ ਪ੍ਰਮਾਤਮਾ ਦੇ ਸਮਕਸ਼ ਰੱਖਣ ਲਈ। ਔਰ ਜਦੋਂ ਐਸਾ ਚੇਤਨ ਸਰੂਪ ਠਾਕੁਰ ਵਾਹਿਗੁਰੂ ਦੇ ਅੱਗੇ ਇਸ ਤਰ੍ਹਾਂ ਦੇ ਪੂਜਾ ਕਰੇਗਾ, ਰੱਖੇਗਾ, ਅਰਪਿਤ ਕਰੇਗਾ ਨਾ, ਔਰ ਤ੍ਰਿਪਤ ਕਰੇ, ਫਿਰ ਉਹ ਪ੍ਰਸੰਨ ਹੋ ਜਾਵੇਗਾ। ਇਸ ਢੰਗ ਨਾਲ ਪਰਮਾਤਮਾ ਦਾ ਪੂਜਨ ਕਰ, ਪਰਮਾਤਮਾ ਦੇ ਨਾਲ ਜੁੜ। ਪੂਜਾ ਪ੍ਰਾਨ ਸੇਵਕ ਜੇ ਸੇਵੇ, ਆਪਣੇ ਪ੍ਰਾਣਾਂ ਦਾ ਪੂਜਨ ਕੀਏ। ਜਬ ਪਰਮਾਤਮਾ ਨੂੰ ਸਵਾਸ ਸਵਾਸ ਜਪਣਾ, ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ, ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਕਹਿੰਦੇ ਉਹ ਸੇਵਕ ਜਿਹੜਾ ਸਵਾਸ ਸਵਾਸ ਜਪਦਾ ਹੈ, ਪੂਜਾ ਕੀ ਏ? ਪੂਜਾ ਕੀਚੈ ਹਰ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਉਹ ਸਵਾਸ ਸਵਾਸ ਨਾਮ ਜਪਦਾ ਹੈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਜੇ ਇਸ ਤਰ੍ਹਾਂ ਸੇਵਾ ਕਰੇ, ਇਨ ਬਿਧ ਇਸ ਢੰਗ ਨਾਲ ਸਾਹਿਬ ਰਵਤ ਰਹੈ, ਪਰਮਾਤਮਾ ਨੂੰ ਸਿਮਰਦਾ ਰਵੇ ਤੇ ਤ੍ਰਿਪਤੀ ਆਵੇਗੀ, ਆਨੰਦ ਆਵੇਗਾ, ਅੰਦਰੋਂ ਭੋਗਦਾ ਹੋਇਆ ਆਨੰਦਿਤ ਹੋ ਜਾਵੇਗਾ। ਮਹਾਰਾਜ ਕਹਿੰਦੇ, ਕਹਿੰਦੇ ਕਹਿ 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 ਜਾਵੈ। ਔਰ ਜਿਹੜੇ ਕਹਿੰਦੇ ਔਰ ਸ਼ਾਸਤਰਾਂ ਨੂੰ, ਗ੍ਰੰਥਾਂ ਨੂੰ, ਵੇਦਾਂ ਨੂੰ, ਉਹ ਕਹਿੰਦੇ ਹੋਏ ਤੁਰ ਗਏ ਤੇ ਤੁਰੇ ਜਾ ਰਹੇ। ਔਰ ਕਹਿ ਤੇ ਵਖਿਆਨ ਕਰਤਾ ਵੀ ਤੁਰੇ ਜਾ ਰਹੇ, ਬਿਨਾਂ ਕਮਾਉਣ ਤੋਂ ਕਹਿ ਕਹਿ ਜਾਵੇ। ਤੇ ਕੁਝ ਉਹ ਨੇ ਅੱਗੇ ਸ਼ਾਸਤਰਾਂ ਨੂੰ, ਗ੍ਰੰਥਾਂ ਨੂੰ ਮੇਰੀ ਤਰ੍ਹਾਂ ਪੜ੍ਹ ਪੜ੍ਹ ਕੇ ਅੱਗੇ ਸੁਣਾਈ ਜਾਣਾ।
ਆਪਦੇ ਪੱਲੇ ਕੁਝ ਨਹੀਂ, ਨਹੀਂ ਜਪ ਨਹੀਂ, ਤਪ ਨਹੀਂ, ਪੂਜਾ ਨਹੀਂ, ਪਾਠ ਨਹੀਂ, ਦਇਆ ਨਹੀਂ, ਅੰਦਰ ਤਰਸ ਕੁਝ ਵੀ ਪੱਲੇ ਨਹੀਂ, ਆਪਣੇ ਭਾਂਡੇ ਖਾਲੀ ਨੇ। ਕਹਿੰਦੇ ਹੇ ਮੇਰੇ ਵਾਹਿਗੁਰੂ, ਤੁਮ ਸਰ ਅਵਰ ਨਾ ਕੋਈ, ਤੇਰੇ ਵਰਗਾ ਕੋਈ ਸਰ ਸਮੁੰਦਰ ਨਹੀਂ, ਤੇਰੇ ਵਰਗਾ ਕੋਈ ਸਰੋਵਰ ਨਹੀਂ, ਜਿੱਥੇ ਸਾਰੇ ਨਵਾਜੇ ਜਾਣ, ਤੇਰੀ ਬਰਾਬਰ ਦਾ ਕੋਈ ਦੂਜਾ ਨਹੀਂ ਓ ਮੇਰੇ ਮਾਲਕਾ, ਤੇਰੇ ਵਰਗਾ ਨਹੀਂ ਓ। ਭਗਤ ਹੀਨ ਨਾਨਕ ਜਨ ਜੰਪੈ ਭਗਤੀ ਤੂੰ ਹੀਨ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਉਚਾਰਨ ਕਰਦੇ ਨੇ ਕਿ ਔਰ ਭਗਤੀ ਤੋਂ ਹੀਣਾ ਆ, ਭਗਤੀ ਨਹੀਂ, ਇਹ ਨਿਰਮਾਨਤਾ ਹੈ ਗੁਰੂ ਦੀ। ਸਿੱਖ ਵਿੱਚ ਪੜ੍ਹ ਕੇ, ਸੁਣ ਕੇ, ਤੁਰ ਕੇ, ਆਰਾਧ ਕੇ, ਸਿਮਰਨ ਕਰਕੇ ਇਹ ਨਾ ਕਹੇ ਕਿ ਮੈਂ ਬੜਾ ਜਪ ਲਿਆ ਜੀ, ਬਹੁਤ ਕੁਝ ਹੈ। ਨਹੀਂ ਦਾਤਾ, ਮੇਰੇ ਤੋਂ ਤੇਰੀ ਭਗਤੀ ਨਹੀਂ ਹੋ ਆਉਂਦੀ। ਇਹ ਜਿਹੜਾ ਜਪ ਤਪ ਸੇਵਾ ਸਿਮਰਨ ਹੋ ਰਿਹਾ ਤੂੰ ਕਰਵਾ ਰਿਹਾ ਹੈ, ਤਾਂ ਮੈਂ ਨਹੀਂ ਕਰ ਰਿਹਾ। ਮੇਰੇ ਵਰਗੇ ਤਨ ਹੋਰ ਬਥੇਰੇ ਨੇ ਤੁਰੇ ਫਿਰਦੇ, ਮਹਾਰਾਜ ਤੂੰ ਕਰਵਾ ਰਿਹਾ ਹੈ। ਮਹਾਰਾਜ ਕਹਿੰਦੇ ਹਉ ਸਾਲਾਹੀ ਸੱਚਾ ਸੋਈ। ਮਹਾਰਾਜ ਇਹ ਤੇਰੀ ਕਿਰਪਾ ਆ ਔਰ ਤੇਰੀ ਭਗਤੀ ਵਾਲੇ ਗੁਣਾਂ ਤੋਂ ਮੈਂ ਰਹਿਤ ਹਾਂ, ਤੂੰ ਤਰਸ ਕਰਦਾ ਹੈ ਤੇ ਮੈਂ ਸੱਚਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹਦੀ ਸਲੌਤਾ ਕਰਨਾ ਹੈ। ਹੇ ਮਹਾਰਾਜ ਤੂੰ ਕਿਰਪਾ ਕਰਦਾ ਹੈ ਤਾਂ ਸਭ ਕੁਝ ਹੋ ਆਉਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਖਾਂ ਨੂੰ, ਸਿੱਧ ਪੁਰਸ਼ਾਂ ਨੂੰ ਕਿਹਾ, ਐਉਂ ਰੱਬ ਹਿਰਦੇ 'ਚ ਵਸਣਾ ਹੈ। ਲੋਕਾਈ ਨੂੰ ਸਾਨੂੰ ਕਿਹਾ, ਐਉਂ ਤੁਰੋਂਗੇ, ਜੁੜੋਗੇ, ਇਕਾਗਰਤਾ ਬਣਾਓਗੇ, ਤੁਹਾਨੂੰ ਕਿਤੇ ਭਟਕਣ ਦੀ ਲੋੜ ਨਹੀਂ, ਅੰਦਰੋਂ ਹੀ ਪਰਮਾਤਮਾ ਨੂੰ ਪਾਵੋਗੇ, ਹਿਰਦੇ 'ਚੋਂ ਪਰਮਾਤਮਾ ਮਿਲੇਗਾ। ਇਹ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ। ਸਤਿਗੁਰੂ ਦੀ ਰਹਿਮਤ ਦੇ ਸਦਕਾ ਸੰਖੇਪ ਰੂਪ ਅੰਦਰ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਕੀ ਸੰਗਤ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ ਲੈਣਾ। ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ। ਤੁਹਾਡੀ ਬਖਸ਼ੀ ਬੁੱਧ ਨਾਲ, ਸਤਿਗੁਰੂ ਦੀ ਬੁੱਧ ਨਾਲ ਜਿੰਨੀ ਕੁ ਸੂਝ ਬੂਝ ਅਕਲ ਦੀ ਔਰ ਬੁੱਧੀ ਦੀ ਔਰ ਬਖਸ਼ਿਸ਼ ਕਰਦੇ ਉਹਦੇ ਮੁਤਲਕ ਪੜ੍ਹ ਪੜ੍ਹਾ ਕੇ ਸੰਖੇਪ ਰੂਪ ਚ ਆਪ ਦੇ ਸਮਕਸ਼ ਗੁਰੂ ਹਜ਼ੂਰੀ ਅੰਦਰ ਵਿਚਾਰ ਰੱਖਣ ਦਾ ਯਤਨ ਕਰੀਦਾ ਹੈ। ਸਤਿਗੁਰੂ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।